ਅੱਜ ਰਾਜਪੁਰਾ ਦੇ ਜੈਂਟਸ ਵੇਲਫ਼ੇਰ ਫਾਊਂਡੇਸ਼ਨ ਕਲੱਬ ਦੇ ਵਿਚ ਥੈਲਾਸਿਮਿਕ ਚਿਲਡਰਨ ਵੇਲਫ਼ੇਰ ਸੋਸਾਇਟੀ ਰਾਜਪੁਰਾ ਵੱਲੋਂ 12ਵਾਂ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਚੰਡੀਗੜ੍ਹ ਦੇ ਸੈਕਟਰ ਬੱਤੀ ਹਸਪਤਾਲ ਤੋਂ ਡਾਕਟਰਾਂ ਦੇ ਵੱਲੋਂ ਖੂਨਦਾਨੀਆਂ ਤੋਂ ਖੂਨ ਇਕੱਠਾ ਕੀਤਾ ਗਿਆ, ਜੋ ਬਾਅਦ ਦੇ ਵਿੱਚ ਥੈਲੇਸੀਮੀਆ ਤੋਂ ਪੀੜਤ ਬੱਚਿਆਂ ਦੇ ਕੰਮ ਦੇ ਵਿੱਚ ਲਿਆਂਦਾ ਜਾਵੇਗਾ। ਉਕਤ ਖੂਨਦਾਨ ਕੈਂਪ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਨੇ ਜੈਂਟਸ ਵੇਲਫ਼ੇਰ ਫਾਊਂਡੇਸ਼ਨ ਕਲੱਬ ਦੇ ਮੌਜੂਦਾ ਪ੍ਰਧਾਨ ਗਗਨ ਖੁਰਾਣਾ ਸ਼ੰਟੀ ਅਤੇ ਉਹਨਾਂ ਦੇ ਵੱਲੋਂ ਖੂਨਦਾਨੀਆਂ ਦਾ ਹੌਸਲਾ ਵੀ ਵਧਾਇਆ ਗਿਆ। ਇਸ ਮੌਕੇ ਤੇ ਪ੍ਰਧਾਨ ਗਗਨ ਖੁਰਾਣਾ ਦੇ ਨਾਲ ਖੂਨਦਾਨ ਕੈਂਪ ਦੇ ਵਿੱਚ ਪਹੁੰਚੇ ਨੇ ਕੁਲਦੀਪ ਸੇਠੀ, ਰਮੇਸ਼ ਪਹੂਜਾ, ਥੈਲਾਸਿਮਿਕ ਚਿਲਡਰਨ ਵੇਲਫ਼ੇਰ ਸੋਸਾਇਟੀ ਦੇ ਚੇਅਰਮੈਨ ਮਨਮੋਹਨ ਮਹਿਤਾ, ਮੋਹਿੰਦਰ ਚਾਵਲਾ, ਮਹੇਸ਼ ਅਨੇਜਾ, ਗੌਰਵ ਯੋਗਵਸ਼ ਚਾਵਲਾ, ਮਗੇਸ਼ ਪ੍ਰੇਮੀ ਅਤੇ ਹੋਰਨਾਂ ਨੇ ਵੀ ਉਕਤ ਕੈਂਪ ਦੇ ਵਿੱਚ ਆਏ ਹੋਏ ਖੂਨਦਾਨੀਆਂ ਦਾ ਹੌਸਲਾ ਵਧਾਇਆ। ਇਸ ਮੌਕੇ ਤੇ ਖੂਨਦਾਨ ਕਰਨ ਵਾਲੇ ਲੋਕਾਂ ਨੂੰ ਸੰਸਥਾ ਵੱਲੋਂ ਸਨਮਾਨਿਤ ਕੀਤਾ ਗਿਆ। ਉਹਨਾਂ ਦੇ ਖਾਣ ਪੀਣ ਦਾ ਵੀ ਪ੍ਰਬੰਧ ਕੀਤਾ ਗਿਆ। ਇਸ ਮੌਕੇ ਤੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਨਿਸ਼ਕਾਮ ਮੈਡੀਕਲ ਕੈਂਪ ਹੈਲਪਲਾਈਨ ਦੀ ਮੈਂਬਰਾਂ ਵੱਲੋਂ ਇਸ ਕੈਂਪ ਦੇ ਵਿੱਚ ਲੋਕਾਂ ਦੀ ਨਿਸ਼ਕਾਮ ਸੇਵਾ ਕੀਤੀ ਗਈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਕੀ ਕੁਝ ਕਹਿਣਾ ਸੀ ਜੈਂਟਸ ਵੇਲਫ਼ੇਰ ਫਾਊਂਡੇਸ਼ਨ ਕਲੱਬ ਦੇ ਮੌਜੂਦਾ ਪ੍ਰਧਾਨ ਗਗਨ ਖੁਰਾਨਾ ਸ਼ੰਟੀ ਸਮੇਤ ਹੋਰਨਾਂ ਦਾ।
ਬਲੱਡ ਕੈਂਪ ਇੱਕ ਤਾਂ ਮਹਾਂਦਾਨ ਹੈ। ਇਸ ਕਰਕੇ ਨਾ ਸਾਡੀ ਵੀ ਸੋਚ ਰਹਿੰਦੀ ਹੈ ਵੀ ਜਿਹੜੇ ਬੱਚਿਆਂ ਨੂੰ ਮਤਲਬ ਥੈਲੀਸੀਮੀਆ ਵਗੈਰਾ ਹੈ, ਉਹਨਾਂ ਨੂੰ ਹਰ ਪੰਦਰਾਂ ਦਿਨ ਬਾਅਦ ਬਲੱਡ ਦੀ ਲੋੜ ਪੈਂਦੀ ਹੈ। ਇਹ ਮਨਮੋਹਨ ਮਹਿਤਾ ਜੀ ਜਿਹੜੇ ਆਪਣੇ ਸਾਡੇ ਕਲੱਬ ਦੇ ਮੈਂਬਰ ਵੀ ਹੈ, ਇਹਨਾਂ ਨੇ ਵੀ ਸਾਨੂੰ ਅਵੇਅਰ ਕੀਤਾ ਹੈ ਵੀ ਚਲੋ ਵੀ ਇਹ ਬਹੁਤ ਵਧੀਆ ਕੰਮ ਹੈ। ਇਸ ਕਰਕੇ ਅਸੀਂ ਵੀ ਸੋਚਿਆ ਵੀ ਬਲੱਡ ਕੈਂਪ ਲਾਇਆ ਜਾਏ।
ਇਹ ਇਹ ਜਿਹੇ ਉਪਰਾਲੇ ਤੁਸੀਂ ਸਮਾਜ ਸੇਵਾ ਦੇ ਕਰਦੇ ਹੋ, ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੋਈ ਪ੍ਰੋਜੈਕਟ ਲੱਗਣ ਜਾ ਰਿਹਾ?
ਸਾਡਾ ਕਲ- ਕਲੱਬ ਵੀ ਮਤਲਬ ਇਸ ਚੀਜ਼ਾਂ 'ਚ ਸ- ਹਰ ਵਾਰੀ ਵੱਧ ਚੜ੍ਹ ਕੇ ਅੱਗੇ ਆਉਂਦਾ ਹੈ। ਅਗਲਾ ਜਿਹੜਾ ਸਾਡਾ ਪ੍ਰੋਜੈਕਟ ਹੈ, ਉਹ ਮਤਲਬ ਸਿਲਾਈ ਸੈਂਟਰ ਦਾ ਹੈਗਾ। ਉਹਦੇ 'ਚ ਵੀ ਕਈ ਜਿਹੜੇ ਮਤਲਬ ਬੱਚੇ ਆ, ਉਹਨਾਂ ਨੂੰ ਅਸੀਂ ਸਿਲਾਈ ਸਿਖਾਉਂਦੇ ਹਾਂ।
ਨਮਸਕਾਰ ਸੰਦੀਪ ਜੀ। ਸਾਡੇ ਅੱਜ ਪ੍ਰਧਾਨ ਜੀ ਗਗਨ ਖੁਰਾਨਾ ਜੀ ਦੇ ਨੇਤਰਤਵ ਵਿੱਚ ਇਹ ਜਿਹੜਾ ਥੈਲੇਸੀਮੀਆ ਦਾ ਕੈਂਪ ਲਾਇਆ ਹੈ। ਹਰ ਮਹੀਨੇ ਬਲੱਡ ਦੀ ਲੋੜ ਪੈਂਦੀ ਹੈ। ਇਹਦੇ ਕਰਕੇ ਕਈ ਦਿਨਾਂ ਤੋਂ ਪ੍ਰੋਗਰਾਮ ਬਣਾ ਰਹੇ ਸੀ, ਗਰਮੀ ਦੇ ਜ਼ਿਆਦਾ ਹੋਣ ਕਰਕੇ ਨਾ ਅੱਜ ਸੰਡੇ ਦਾ ਦਿਨ ਰੱਖਿਆ। ਬਹੁਤ ਵਧੀਆ, ਇੱਥੇ ਸਾਰਾ ਸਟਾਫ ਵੀ ਹੈ, ਬਹੁਤ ਵਧੀਆ ਇੰਤਜ਼ਾਮ ਕੀਤਾ ਗਿਆ ਹੈ। ਪ੍ਰਧਾਨ ਜੀ ਨੇ ਬੜੀ ਮਿਹਨਤ ਕਰਕੇ ਬੜੇ ਅੱਛੇ ਤਰੀਕੇ ਨਾਲ ਇਹ ਕੈਂਪ ਲਗਵਾਇਆ।
ਇਹ ਜਿਹੜਾ ਕੈਂਪ ਹੈਗਾ, ਥੈਲੀਸੀਮੀਆ ਚਿਲਡਰਨ ਵੇਲਫ਼ੇਰ ਸੋਸਾਇਟੀ ਅ, ਦੇ ਅ, ਸਹਿਯੋਗ ਨਾਲ ਅਸੀਂ ਜੈਂਟਸ ਗਰੁੱਪ ਆਫ ਰਾਜਪੁਰਾ ਨੇ ਪ੍ਰਧਾਨ ਸ਼੍ਰੀ ਗਗਨ ਖੁਰਾਨਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਲਾਇਆ ਹੈਗਾ। ਇਹ ਸੁਸਾਇਟੀ ਬਹੁਤ ਮਤਲਬ ਬਹੁਤ ਅੱਛਾ ਕੰਮ ਕਰ ਰਹੀ ਹੈ। ਅ, ਸਾਡੇ ਮੈਂਬਰ ਹੀ ਇਹਨਾਂ ਦੇ ਜਿਹੜੇ ਚੇਅਰਮੈਨ ਹੈਗੇ, ਸਾਡੇ ਮੈਂਬਰ ਹੈਗੇ ਮਨਮੋਹਨ ਮਹਿਤਾ ਜੀ। ਇਹਨਾਂ ਦੇ ਬੇਟੇ ਦੀ ਥੋੜਾ ਜਿਹਾ ਥੈਲੀਸੀਮੀਆ ਦੇ ਕਾਰਨ ਹੀ ਅਨਹੋਣੀ ਹੋਈ ਸੀਗੀ ਤੇ ਉਸ ਟਾਈਮ ਤੋਂ ਇਹਨਾਂ ਨੇ ਬੀੜਾ ਚੱਕਿਆ ਕਿ ਥੈਲੀਸੀਮੀਆ ਕਾਰਨ ਕਿਸੇ ਨੂੰ ਹੁਣ ਕਦੇ ਕੋਈ ਪ੍ਰੋਬਲਮ ਨਾ ਆਵੇ। ਜੈਂਟਸ ਗਰੁੱਪ ਇਹਨਾਂ ਦੇ ਨਾਲ ਖੜਾ ਹੈਗਾ ਤੇ ਅੱਜ ਅਸੀਂ ਇਹ ਕੈਂਪ ਲਗਾਇਆ ਹੈਗਾ। G C G ਬੱਤੀ, ਗਵਰਨਮੈਂਟ ਕਾਲਜ ਆਫ ਬੱਤੀ ਤੋਂ, ਸੌਰੀ, ਆਪਣਾ ਅ, ਦੀ ਟੀਮ ਹੈਗੀ ਡਾਕਟਰਸ ਦੀ ਤੇ ਕਾਫੀ ਲੋਕ ਵੱਧ ਚੜ੍ਹ ਕੇ ਇਸ 'ਚ ਸਹਿਯੋਗ ਦੇ ਰਹੇ ਹਨ ਕਿ ਬਲੱਡ ਡੋਨੇਸ਼ਨ ਹੋ ਸਕੇ।
ਤੇ ਕਿੰਨੀ ਕੁ ਉਮੀਦ ਹੈਗੀ ਅੱਜ ਵੀ ਅ, ਕਿੰਨਾ ਕੁ ਬਲੱਡ ਡੋਨੇਟ ਹੋ ਜਾਏਗਾ?
ਦੇਖੋ, ਸਾਡੇ ਤਾਂ ਬਹੁਤ ਅਸੀਂ ਬੜੀ ਹੋਪਫੁਲੀ ਹੈਗੇ। ਬਹੁਤ ਪਬਲਿਕ ਨੂੰ ਅਸੀਂ ਅਵੇਅਰ ਕਰਿਆ ਹੈਗਾ। ਇਹਨਾਂ ਨੇ ਵੀ ਖੁਦ ਫੋਨ ਕੀਤਾ ਹੈਗਾ। ਕੁਝ ਡਾਊਨ ਡੋਨਰਸ ਤਾਂ ਸਾਨੂੰ ਇਸ ਤਰ੍ਹਾਂ ਮਿਲੇ ਜਿਨ੍ਹਾਂ ਨੂੰ ਅ, ਚੰਡੀਗੜ੍ਹ ਤੋਂ ਵੀ ਫੋਨ ਆਇਆ ਹੈਗਾ। ਅਸੀਂ ਵੀ ਬਹੁਤ ਜ਼ਿਆਦਾ ਅਵੇਅਰ ਹੈ। ਇਹਨਾਂ ਦੀ ਟੀਮ ਵੀ ਬਹੁਤ ਅੱਛਾ ਕੰਮ ਕਰ ਰਹੀ ਹੈਗੀ। ਹੋ ਸਕਦਾ ਅਸੀਂ ਦੋ ਢਾਈ ਸੌ ਤਿੰਨ ਸੌ ਤੱਕ ਅਸੀਂ ਚਲੇ ਜਾਈਏ।
ਦੇਖੋ, ਇਹ ਅਸੀਂ ਥੈਲਾਸੀਮੀਆ ਦੇ ਬੱਚਿਆਂ ਵਾਸਤੇ ਬਲੱਡ ਦਾ ਕੈਂਪ ਲਾਉਂਦੇ ਹੈਗੇ। ਸਾਨੂੰ ਜੈਂਟਸ ਗਰੁੱਪ ਦਾ ਬੜਾ ਸਹਿਯੋਗ ਮਿਲਿਆ ਹੈਗਾ। ਖੁਰਾਨਾ ਸਾਹਿਬ ਨੇ, ਪੂਜਾ ਸਾਹਿਬ ਨੇ, ਸੇਠੀ ਸਾਹਿਬ ਨੇ ਬੜਾ ਸਹਿਯੋਗ ਦਿੱਤਾ ਹੈਗਾ। ਇਹ ਬੱਚੇ ਜਿਹੜੇ ਨੇ, ਹਰ ਪੰਦਰਾਂ ਦਿਨਾਂ ਬਾਅਦ ਇਹਨਾਂ ਨੂੰ ਖੂਨ ਚੜ੍ਹਦਾ ਹੈਗਾ ਥੈਲਾਸੀਮੀਆ ਦੇ ਬੱਚਿਆਂ ਨੂੰ। ਇਹਦੇ ਵਾਸਤੇ ਸਾਨੂੰ ਦਰ ਦਰ ਭਟਕਣਾ ਪੈਂਦਾ ਸੀ ਪਹਿਲੇ। ਹੁਣ ਇਹ ਸੰਸਥਾਵਾਂ ਦੇ ਨਾਲ ਸਾਨੂੰ ਬੜਾ ਸਹਿਯੋਗ ਮਿਲਿਆ ਹੈਗਾ। ਹੁਣ ਬਲੱਡ ਦੀ ਦਿੱਕਤ ਨਹੀਂ ਆਉਂਦੀ ਬੱਚਿਆਂ ਨੂੰ, ਉੱਤੇ ਭਟਕਣਾ ਨਹੀਂ ਪੈਂਦਾ ਹੈਗਾ।
ਅ, ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਦੇਖੋ ਜੀ, ਬਲੱਡ ਦੇਣਾ ਕੋਈ ਨੁਕਸਾਨ ਨਹੀਂ ਹੈਗਾ। ਬਲੱਡ ਦੇਣ ਨਾਲ ਬਹੁਤ ਫਾਇਦਾ ਹੈਗਾ ਵੀ ਹਰ ਬੰਦਾ ਅਵੇਅਰ ਹੋ ਕੇ ਬਲੱਡ ਦੇਵੇ।
ਮੈਨੂੰ ਬਹੁਤ ਅੱਛਾ ਲੱਗ ਰਿਹਾ ਜੀ। ਇਹ ਤਾਂ ਬਹੁਤ ਸੇਵਾ ਦਾ ਕੰਮ ਹੈਗਾ। ਜਿਵੇਂ ਮੈਨੂੰ ਕੋਲ ਆਈ ਉੱਥੇ ਬੱਤੀ ਤੋਂ ਤੇ ਸਵੇਰੇ ਸਵੇਰੇ ਮੇਰਾ ਮਨ ਕਰਿਆ ਵੀ ਪਹਿਲੇ ਉੱਠ ਕੇ ਹੀ ਕੰਮ ਕਰਨਾ।
ਤੇ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ, ਲੋਕ ਜਾਣਨਾ ਚਾਹੁੰਦੇ ਆ, ਜਦ ਬੰਦਾ ਬਲੱਡ ਦੇ ਦਿੰਦਾ ਹੈ ਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ?
ਮੈਨੂੰ ਤਾਂ ਇਹ ਸੇਵਾ ਭਾਵ ਵਾਲਾ ਕੰਮ ਲੱਗ ਰਿਹਾ ਵੀ ਬਹੁਤ ਅੱਛਾ ਹੈਗਾ, ਕਰਨਾ ਚਾਹੀਦਾ ਹੈਗਾ। ਇਹਦੇ 'ਚ ਆਪਣਾ ਵੀ ਫਾਇਦਾ ਹੈਗਾ ਤੇ ਦੂਜੇ ਦਾ ਵੀ ਫਾਇਦਾ ਹੈਗਾ।
ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਬੰਦੇ ਡਰਦੇ ਆ ਵੀ ਨਹੀਂ ਬਲੱਡ?
ਨਹੀਂ ਨਹੀਂ, ਇਹਦੇ ਡਰ ਵਾਲੀ ਤਾਂ ਗੱਲ ਹੈ ਹੀ ਨਹੀਂ ਕੋਈ। ਇਹ ਤਾਂ ਆਪਣਾ ਸਰੀਰ ਉਲਟਾ, ਮਤਲਬ ਖੂਨ ਦੇਣ ਤੋਂ ਬਾਅਦ ਐਵੇਂ ਹਲਕਾ ਮਹਿਸੂਸ ਹੁੰਦਾ ਬੰਦੇ ਨੂੰ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।